ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕੀ ਹੈਗਾ ਮੈਟਰ?
ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਦੋ ਦਿਨ ਪਹਿਲਾਂ ਕੈਬਨਿਟ ਮੀਟਿੰਗ ਦੇ ਵਿੱਚ ਬਹੁਤ ਸਾਰੇ ਅਹਿਮ ਫੈਸਲੇ ਲਏ ਗਏ ਹੈ, ਜਿਸ ਵਿੱਚ ਇੱਕ ਅਹਿਮ ਫੈਸਲਾ ਪੰਜਾਬ ਦੇ ਵਪਾਰੀ ਵਰਗ ਵਾਸਤੇ ਲਿਆ ਗਿਆ, ਜਿਹਦੇ ਵਿੱਚ ਤਿੰਨ O T S scheme ਜਿਹੜੀ ਹੈ ਸਾਡੀ ਸਰਕਾਰ ਦੇ ਚੁੱਕੀ ਹੈ ਔਰ ਚੌਥੀ O T S scheme ਜਿਹੜੀ ਇਹਨਾਂ ਨੇ ਹੁਣ ਲਿਆਂਦੀ ਹੈ, ਜਿਹਦੇ ਵਿੱਚ ਪ੍ਰੀ G S T arrear, ਜਿਨ੍ਹਾਂ ਲੋਕਾਂ ਦਾ G S T ਤੋਂ ਪਹਿਲਾਂ ਦੇ ਏਰੀਅਰ ਸੀਗੇ, ਜੇ ਮੈਂ ਗੱਲ ਕਰਾਂ ਉਹਦੇ ਵਿੱਚ ਪੰਜਾਬ ਵੈਟ ਐਕਟ ਦੋ ਹਜ਼ਾਰ ਪੰਜ, C S T act ਉੱਨੀ ਸੌ ਛਪੰਜਾ, Punjab Infrastructure Development and Regulation Act ਦੋ ਹਜ਼ਾਰ ਦੋ, Punjab General Sales Tax Act ਉੱਨੀ ਸੌ ਅਠਤਾਲੀ, Punjab Entertainment Tax and Cinematography and Show Act ਉੱਨੀ ਸੌ ਚੁਰੰਜਾ, Punjab Entertainment Duty Act ਉੱਨੀ ਸੌ ਪਚਵੰਜਾ। ਇਹ ਸਾਰੇ ਕੇਸਾਂ ਦੇ ਅੰਦਰ ਅਸੀਂ O T S scheme ਲੈ ਕੇ ਆ ਰਹੇ ਹਾਂ। ਇਹ ਲਗਭਗ ਕੇਸ ਜਿਹੜੇ ਬਣਦੇ ਨੇ, ਇਹ ਵੀਹ ਹਜ਼ਾਰ ਉਨਤਾਲੀ ਕੇਸ ਦਾ ਇਹਦੇ ਵਿੱਚ ਨਿਪਟਾਰਾ ਹੋਏਗਾ। ਤੋ ਬਹੁਤ ਸਾਰੇ ਜਿਹੜੇ ਅਹਿਮ ਫੈਸਲੇ ਜਿੱਦਾਂ ਸਾਡੀਆਂ ਸਰਕਾਰਾਂ ਨੇ ਅੱਗੇ ਵੀ ਲਈਆਂ, ਮੌਕੇ ਦੀ ਸਰਕਾਰ ਜਿਹੜੀ ਇਸ ਵੇਲੇ ਮਾਨਯੋਗ ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹ ਲੋਕਾਂ ਦੇ ਹੱਕ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਹੈ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਲੋਕ ਬਹੁਤ ਖੁਸ਼ ਨੇ ਔਰ ਇਹਨਾਂ ਲੋਕਾਂ ਦੇ ਵਾਸਤੇ ਜਿਹੜੀ ਹੁਣ ਵਪਾਰੀ ਵਰਗ ਦੇ ਵਾਸਤੇ ਸਪੈਸ਼ਲ, ਜੋ ਕਿ ਵਪਾਰੀ ਇੱਕ ਜਿਹੜਾ ਸਾਡੇ ਜਿਹੜਾ ਇਸ ਰੀੜ੍ਹ ਦੀ ਹੱਡੀ ਹੈ ਸਾਡੇ ਸਟਰਕਚਰ ਦੀ, ਉਸ ਵਾਸਤੇ ਜਿਹੜਾ ਸਰਕਾਰ ਸਾਡਾ ਅ, ਸਾਡੀ ਸਰਕਾਰ ਜਿਹੜੀ ਹੈ ਬਹੁਤ ਵਾਰੀ ਗਾਹੇ ਬਗਾਹੇ ਸੋਚਦੀ ਰਹਿੰਦੀ ਹੈ ਔਰ ਸਮੇਂ-ਸਮੇਂ ਅਨੁਸਾਰ ਉਹ ਸੋਚਦੀ ਹੈ ਕਿ ਵੱਧ ਤੋਂ ਵੱਧ ਬੈਨੀਫਿਟ ਜਿਸ ਤਰ੍ਹਾਂ ਵਪਾਰੀਆਂ ਨੂੰ ਦਿੱਤੇ ਜਾਣ, ਉਹ ਅਸੀਂ ਇਹਨਾਂ ਨੂੰ ਅ, ਆਪਣੇ ਨਾਲ ਵਪਾਰੀਆਂ ਨੂੰ ਰੱਖਿਆ ਜਾਵੇ। ਸੋ ਇਹ ਸਾਰੇ ਕੇਸਾਂ ਦੇ ਅੰਦਰ ਮੈਂ ਦੱਸ ਚੁੱਕਾ ਕਿ ਵੀਹ ਹਜ਼ਾਰ ਉਨਤਾਲੀ ਕੇਸਾਂ ਦਾ ਇਹ ਥ- ਅ, ਜਿਹੜੀ ਫੋਰਥ ਆਪਣੀ ਇਹ ਜਿਹੜੀ O T S scheme ਹੈ, ਇਹਦੇ ਵਿੱਚ ਨਿਪਟਾਰਾ ਹੋਣ ਜਾ ਰਿਹਾ। ਥਰਡ O T S ਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਜਿਹੜੀ ਅਸੀਂ ਸਕੀਮ ਲਿਆਂਦੀ ਸੀ, ਇਹਦੇ ਵਿੱਚ ਲਗਭਗ ਇਕਾਹਠ ਹਜ਼ਾਰ ਕੇਸਾਂ ਦਾ ਨਿਪਟਾਰਾ ਪੰਜਾਬ ਦੇ ਟ੍ਰੇਡਰਸ ਔਰ ਇੰਡਸਟਰੀਲਿਸਟ ਜਿਹੜੇ ਪੰਜਾਬ ਦੇ ਹੈ, ਉਹਨਾਂ ਦਾ ਅਸੀਂ ਕਰ ਚੁੱਕੇ ਹਾਂ। ਸੋ ਇਹਦੇ ਵਿੱਚ ਵੀ ਜਿਹੜਾ ਇੱਕ ਕਰੋੜ ਤੱਕ ਦਾ ਜਿਹੜਾ ਟੈਕਸ ਦੀ ਵੀ ਮਾਫੀ ਹੈ, ਉਹਦੀ ਪੈਨਲਟੀ ਵੀ ਮਾਫ ਹੈ ਤੇ ਪੰਜਾਹ ਪਰਸੈਂਟ ਟੈਕਸ ਵੀ ਮਾਫ ਹੈ। ਤੇ ਉਹ ਇਹਦੇ ਬਾਰੇ ਜਿਹੜੇ ਆ ਸਾਡੇ ਜ਼ੋਨ ਦੇ ਸਟੇਟ ਸੈਕਟਰੀ ਸਾਡੇ ਧਰਮਿੰਦਰ ਸ਼ੇਰੂ ਜੀ ਤੁਹਾਡੇ ਨਾਲ ਸ਼ੇਅਰ ਕਰਨਗੇ। ਸੋ ਮੈਂ ਸ਼ੇਰੂ ਜੀ।
ਅੱਜ ਜੋ ਮਾਨ ਸਰਕਾਰ ਨੇ ਇਸ ਸਟਰਗਲ ਦੇ ਟਾਈਮ ਦੇ ਵਿੱਚ, ਜਿੱਦਾਂ ਕਿ ਪੰਜਾਬ ਪੂਰਾ ਹੜ੍ਹਾਂ ਦੀ ਮਾਰ ਦੇ ਵਿੱਚ ਆਇਆ ਪਿਆ, ਫਿਰ ਵੀ ਵਪਾਰੀਆਂ ਦੀ ਬਾਂਹ ਫੜੀ ਹੈ। ਜਿਹੜੇ ਵਪਾਰੀ ਪਿੱਛੇ ਜੀਐਸਟੀ ਆਉਣ ਤੋਂ ਪਹਿਲਾਂ ਟੈਕਸ ਦੀ ਮਾਰ ਦੇ ਥੱਲੇ ਆਏ ਸੀ ਜਾਂ ਉਹਨਾਂ ਦਾ ਟੈਕਸ ਪੈਂਡਿੰਗ ਸੀ ਸਰਕਾਰ ਦੇ ਕੋਲ, ਉਹ ਜੀਐਸਟੀ ਆਉਣ ਤੋਂ ਬਾਅਦ ਉਹ ਟਰੈਕ ਤੇ ਨਾ ਚੜ੍ਹ ਸਕੇ, ਇਸ ਕਰਕੇ ਉਹ ਟੈਕਸ ਅਜੇ ਤੱਕ ਪੈਂਡਿੰਗ ਚੱਲਦਾ ਆ ਰਿਹਾ ਹੈ। ਉਹਨਾਂ ਦੀ ਬਾਂਹ ਫੜੀ ਹੈ ਮਾਨ ਸਰਕਾਰ ਨੇ, ਉਹਨਾਂ ਨੂੰ ਮੇਨ ਟਰੈਕ ਦੇ ਉੱਤੇ ਲਿਆ ਅ, ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਇਸ ਮੁਹਿੰਮ ਦੇ ਤਹਿਤ ਉਹਨਾਂ ਨੇ ਅ, ਇੱਕ ਸਕੀਮ ਲਾਗੂ ਕੀਤੀ ਹੈ, O T S scheme, one time settlement scheme ਹੈ। ਇਹਦੇ ਅੰਤਰਗਤ ਅ, ਵਪਾਰੀਆਂ ਨੂੰ ਜਿਹੜੇ ਕਿਸੇ ਕਾਰਨ ਟੈਕਸ ਜਮ੍ਹਾਂ ਕਰਾਉਣ ਤੋਂ ਪਿਛੜ ਗਏ ਸੀ, ਉਹਨਾਂ ਤੇ ਭਾਰ ਦਿਨ ਬ ਦਿਨ ਵੱਧਦਾ ਜਾ ਰਿਹਾ ਸੀ। ਸੋ ਮਾਨ ਸਰਕਾਰ ਨੇ ਇਸ ਟੀਮ ਦੇ ਅ, ਸਕੀਮ ਦੇ ਤਹਿਤ ਜਿਨ੍ਹਾਂ ਵਪਾਰੀਆਂ ਦਾ ਇੱਕ ਕਰੋੜ ਟੈਕਸ ਪੈਂਡਿੰਗ ਸੀ, ਉਹ ਟੈਕਸ ਦੇ ਉੱਤੇ ਜੋ ਇੰਟਰਸਟ ਲੱਗ ਰਿਹਾ ਸੀ, ਸੌ ਦਾ ਸੌ ਪਰਸੈਂਟ, ਸੌ ਫੀਸਦੀ ਇੰਟਰਸਟ ਜੋ ਆ ਮਾਫ ਕੀਤਾ ਹੈ, ਪੈਨਲਟੀ ਸੌ ਫੀਸਦੀ ਮਾਫ ਕੀਤੀ ਹੈ। ਈਵਨ ਥੋ ਕਿ ਆਪਾਂ ਜਿਹੜਾ ਇੱਕ ਕਰੋੜ ਟੈਕਸ ਦੇਣਾ ਸੀ, ਉਹਦੇ ਤੇ ਵੀ ਮਾਨ ਸਰਕਾਰ ਨੇ ਪੰਜਾਹ ਪਰਸੈਂਟ ਦੀ ਛੂਟ ਦਿੰਦੇ ਹੋਇਆ ਬਹੁਤ ਵੱਡਾ ਹੁਲਾਰਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਇੱਕ ਦੀਵਾਲੀ ਦਾ ਤੋਹਫਾ ਮੰਨ ਕੇ ਚੱਲੀਏ ਆਪਾਂ, ਚਾਹੇ ਵਪਾਰੀਆਂ ਦੀ ਬਾਂਹ ਫੜ ਕੇ ਉਹਨਾਂ ਦੇ ਮੁਸ਼ਕਿਲ ਸਮੇਂ ਦੇ ਵਿੱਚ ਸਹਾਇਤਾ ਮੰਨ ਕੇ ਚੱਲੀਏ, ਬਹੁਤ ਵੱਡੀ ਸਹਾਇਤਾ ਕੀਤੀ ਹੈ। ਸੋ ਇੱਕ ਕਰੋੜ ਦੇ ਉੱਤੇ ਆਪਾਂ ਇਹ ਸਲੈਬ ਜਿਹੜੀ ਆ ਪੰਜਾਹ ਪਰਸੈਂਟ ਟੈਕਸ ਮਾਫੀ ਦੀ ਵੀ ਹੈਗੀ ਹੈ। ਇੱਕ ਕਰੋੜ ਤੋਂ ਪੱਚੀ ਕਰੋੜ ਦੇ ਵਿੱਚ ਜਿਹੜੀ ਸਲੈਬ ਆਂਦੀ ਹੈ, ਉਹਦੇ ਵਿੱਚ ਵੀ ਸੌ ਪਰਸੈਂਟ ਜਿਹੜੀ ਹੈ ਵਿਆਜ ਦਰ ਮਾਫੀ ਹੈ ਔਰ ਪੈਨਲਟੀ ਦੀ ਵੀ ਸੌ ਪਰਸੈਂਟ ਮਾਫੀ ਹੈ। ਉਹਦੇ ਨਾਲ ਨਾਲ ਪੱਚੀ ਪਰਸੈਂਟ ਜਿਹੜਾ ਉਹ ਟੈਕਸ ਵੀ ਮਾਫ ਕੀਤਾ ਗਿਆ। ਸੋ ਇਸ ਤੋਂ ਬਾਅਦ ਆਪਾਂ ਆ ਜਾਂਦੇ ਆ ਪੱਚੀ ਕਰੋੜ ਦੀ ਸਲੈਬ ਦੇ ਉੱਪਰ। ਪੱਚੀ ਤੇ ਪੱਚੀ ਕਰੋੜ ਦੀ ਉੱਪਰ ਦੀ ਸਲੈਬ ਦੇ ਵਪਾਰੀਆਂ ਵਾਸਤੇ ਵੀ ਸੌ ਪਰਸੈਂਟ ਇੰਟਰਸਟ ਔਰ ਪੈਨਲਟੀ ਦੀ ਮਾਫੀ ਹੈ। ਸੋ ਇਹਦੇ ਨਾਲ ਨਾਲ ਜੋ ਹੈ ਉਹ ਦਸ ਪਰਸੈਂਟ ਛੂਟ ਜਿਹੜੀ ਆ ਉਹ ਟੈਕਸ ਅਮਾਉਂਟ ਦੇ ਵਿੱਚ ਵੀ ਦਿੱਤੀ ਗਈ ਹੈ। ਸੋ ਇਹ ਲੋਕਲ ਲਗਭਗ ਲਗਭਗ ਵੀਹ ਹਜ਼ਾਰ ਉਨਤਾਲੀ ਮਾਮਲੇ ਇਸ ਐਕਸ਼ਨ ਦੇ ਤਹਿਤ ਕਵਰ ਕੀਤੇ ਗਏ ਆ। ਉਹਦੇ ਵਿਚਕਾਰ ਸਰਕਾਰ ਨੇ ਗਿਆਰਾਂ ਹਜ਼ਾਰ ਤੇ ਨੌ ਸੌ ਅਠਾਹਠ ਕਰੋੜ ਦੀ ਜਿਹੜੀ ਹੈ ਉਹ ਟੈਕਸ ਵਸੂਲੀ ਲੋਕਾਂ ਤੋਂ ਜਾਂ ਵਪਾਰੀਆਂ ਤੋਂ ਕਰਨੀ ਸੀ। ਉਹ ਟੈਕਸ ਵਸੂਲੀ ਹੁਣ ਸਰਕਾਰ ਮਾਤਰ ਤੇਤੀ ਹਜ਼ਾਰ ਲਗਭਗ ਤੇਤੀ ਸੌ ਕਰੋੜ ਰੁਪਏ ਜਿਹੜੀ ਆ ਉਹ ਕਰੇਗੀ ਔਰ ਅੱਠ ਹਜ਼ਾਰ ਚਾਰ ਸੌ ਇਕਤਾਲੀ ਕਰੋੜ ਜਿਹੜਾ ਟੈਕਸ ਸਕੀਮ ਦੇ ਤਹਿਤ ਮਾਫ ਕੀਤਾ ਜਾਏਗਾ ਪੰਜਾਬ ਦੇ ਵਪਾਰੀਆਂ ਨੂੰ। ਇਹ ਬਹੁਤ ਵੱਡਾ ਜੋ ਹੈ ਇਨੀਸ਼ੀਏਟਿਵ ਪੰਜਾਬ ਸਰਕਾਰ ਨੇ ਲਿਆ ਔਰ ਆਪਾਂ ਇਹਨੂੰ ਇੱਕ ਸਰਕਾਰੀ ਕੰਮ ਦੇ ਤਰ੍ਹਾਂ ਲੈਂਦੇ ਆ। ਉਹ ਤੇ ਚਲੋ ਸਾਡੀ ਇੱਕ ਪ੍ਰਾਇਓਰਟੀ ਹੈ, ਸਰਕਾਰ ਦੇ ਨਾਲ ਅਸੀਂ ਜੁੜੇ ਆ, ਲੇਕਿਨ ਇਹ ਮੈਂ ਚਾਹਨਾ ਮੈਂ ਕਹਿੰਦਾ ਵੀ ਇਹ ਇੱਕ ਸਮਾਜਿਕ ਰੂਪ ਦੇ ਨਾਲ ਵੀ ਵਪਾਰੀਆਂ ਨੂੰ ਇੱਕ ਬਹੁਤ ਵੱਡਾ ਹੁਲਾਰਾ ਹੈ। ਸੋ ਅੱਗੇ ਸਾਡੇ ਜ਼ਿਲ੍ਹਾ ਅਧਿਅਕਸ਼ ਸ਼੍ਰੀਮਾਨ ਵਿਕਾਸ ਸੈਣੀ ਜੀ, ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ, ਉਹ ਅੱਗੇ ਇੱਕ ਸਕੀਮ ਇਹਦੇ ਤਹਿਤ ਹੋਰ ਕਵਰ ਕੀਤੀ ਗਈ, ਇੱਕ ਵੱਡੇ ਤੌਰ ਤੇ ਵਪਾਰੀ ਵਰਗ ਨੂੰ ਕਵਰ ਕੀਤਾ ਗਿਆ ਸ਼ੈਲਰਾਂ ਦੇ ਵਪਾਰੀਆਂ ਨੂੰ। ਸੋ ਇਸ ਬਾਰੇ ਉਹ ਦੱਸਣਗੇ।
ਪੰਜਾਬ ਸਰਕਾਰ ਲੋਕ ਹਿੱਤ ਸਰਕਾਰ ਆ, ਹਮੇਸ਼ਾ ਲੋਕਾਂ ਦੇ ਹਿੱਤ ਦੇ ਲਈ ਵੱਡੇ ਵੱਡੇ ਫੈਸਲੇ, ਵੱਡੇ ਵੱਡੀਆਂ ਸਕੀਮਾਂ ਲੈਂਦੀ ਆਈ ਲੈਂਦੀ ਆਈ ਹੈ। ਹੁਣ ਵੀ ਵਪਾਰੀਆਂ ਦੇ ਲਈ ਇੱਕ ਵਾਰੀ ਫਿਰ ਤੋਂ ਉਹਨਾਂ ਨੇ O T S scheme ਲਿਆਂਦੀ ਹੈ, ਜਿਹਦੇ ਵਿੱਚ ਉਹਨਾਂ ਨੇ ਸ਼ੈਲਰ ਵੀ ਕਵਰ ਕੀਤੇ ਆ। ਪਹਿਲੇ ਕੀ ਸੀਗਾ ਕਿ ਜਿੱਦਾਂ ਸ਼ੈਲਰ ਮਿਲ ਮਾਲਕ ਜਦੋਂ ਮਿਲਿੰਗ ਦਾ ਸਮੇਂ ਖਤਮ ਹੋ ਜਾਂਦਾ ਸੀ, ਉਸ ਤੋਂ ਬਾਅਦ ਪਰਚੇਜ਼ ਏਜੰਸੀਜ਼, ਜਿਹੜੀਆਂ ਖਰੀਦ ਏਜੰਸੀਆਂ ਹੁੰਦੀਆਂ, ਉਹਨਾਂ ਦੇ ਨਾਲ ਉਹਨਾਂ ਨੇ ਆਪਣਾ ਖਾਤਾ ਮਿਲਾਉਣਾ ਹੁੰਦਾ ਸੀਗਾ। ਖਾਤਾ ਇਸ ਲਈ ਮਿਲਾਇਆ ਜਾਂਦਾ ਹੈ ਕਿ ਤਾਂ ਜੋ ਕਿ ਅੱਗੇ ਕਸਟਮ ਮਿਲਿੰਗ ਦੇ ਲਈ ਉਹਨਾਂ ਨੂੰ ਦੁਬਾਰਾ ਤਿਆਰ ਕੀਤਾ ਜਾ ਸਕੇ। ਲੇਕਿਨ ਕਈ ਮਿਲ ਮਾਲਕਾਂ ਨੇ ਪਿਛਲਾ ਬੈਲੈਂਸ ਜਮ੍ਹਾਂ ਨਹੀਂ ਕਰਵਾਇਆ, ਪੈਸੇ ਜਮ੍ਹਾਂ ਨਹੀਂ ਕਰਾਏ। ਉਹਦੇ ਤਹਿਤ ਪਿਛਲੀਆਂ ਸਰਕਾਰਾਂ ਦੇ ਅੰਦਰ ਉਹਨਾਂ ਨੂੰ ਡਿਫਾਲਟਰ ਘੋਸ਼ਿਤ ਕਰ ਦਿੱਤਾ ਗਿਆ। ਕਈਆਂ ਦੇ ਕੋਰਟ ਵਿੱਚ ਕੇਸ ਲੱਗ ਗਏ ਔਰ ਉਹ ਅੱਜ ਤੱਕ ਉਹ ਲੰਬਿਤ ਪਿਆ ਰਿਹਾ। ਇਸ ਸਕੀਮ ਦੇ ਵਿੱਚ ਉਹਨਾਂ ਨੂੰ ਵੀ ਲਿਆਂਦਾ ਗਿਆ ਤਾਂ ਜੋ ਕਿ ਉਹਨਾਂ ਦੇ ਕੇਸਾਂ ਦਾ ਜਿਹੜੇ ਹੈਗਾ ਉਹਨਾਂ ਨੂੰ ਕਵਰ ਕੀਤਾ ਜਾ ਸਕੇ, ਉਹਨਾਂ ਨੂੰ ਇੱਕ ਵਾਰੀ ਫਿਰ ਮਿਲਿੰਗ ਲਈ ਤਿਆਰ ਕੀਤਾ ਜਾ ਸਕੇ, ਤਾਂ ਜੋ ਕਿ ਇੱਕ ਕਾਰਜ ਸ਼ੈਲ ਕਾਰਜ ਕਾਰਜ ਵਧੀਆ ਪ੍ਰਭਾਵਿਤ, ਮਤਲਬ ਵਧੀਆ ਸਿਸਟਮ ਨਾਲ ਚੱਲ ਸਕੇ, ਇੱਕ ਗ੍ਰੀਨ ਰੈਵੋਲੂਸ਼ਨ ਆ ਸਕੇ ਤੇ ਝੋਨੇ ਦੀ ਜਿਹੜੀ ਉਠਾਈ ਆਉਣ ਵਾਲੇ ਸੀਜ਼ਨ ਦੇ ਵਿੱਚ ਜਲਦੀ ਹੋ ਸਕੇ। ਇਸ ਕਰਕੇ ਇਹ O T S scheme ਦੇ ਅੰਦਰ ਸ਼ੈਲਰ ਵੀ ਸਾਰੇ ਕਵਰ ਕੀਤੇ ਜਾਣਗੇ, ਉਹਨਾਂ ਦੇ ਨਾਲ ਸੈਟਲਮੈਂਟ ਕੀਤੀ ਜਾਏਗੀ ਔਰ ਇਹਨਾਂ ਨੂੰ ਕੇਸਾਂ ਨੂੰ ਬਹੁਤ ਜਲਦੀ ਖਤਮ ਵੀ ਕੀਤਾ ਜਾਏਗਾ। ਇਹ ਸ਼ੈਲਰ ਮਾਲਕਾਂ ਲਈ ਵੀ ਬਹੁਤ ਖੁਸ਼ਖਬਰੀ ਹੈ ਕਿ ਜਿਨ੍ਹਾਂ ਦੀਆਂ ਇਸ ਲਈ ਮਿੱਲਾਂ ਬੰਦ ਪਈਆਂ, ਉਹ ਸਰਕਾਰ ਦੇ ਨਾਲ ਮਿਲ ਕੇ ਆਉਣ ਵਾਲੇ ਸਮੇਂ 'ਚ ਮਿੱਲਾਂ ਨੂੰ ਚਲਾਉਣ, ਤਾਂ ਜੋ ਕਿ ਝੋਨੇ ਦੀ ਲਿਫਟਿੰਗ ਦੇ ਵਿੱਚ ਵੀ ਤੇਜ਼ੀ ਆ ਸਕੇ, ਰੋਜ਼ਗਾਰ ਵੱਧ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਹੋਰ ਵੀ ਵਧੀਆ ਸਕੀਮਾਂ ਲਿਆਂਦੀ ਰਹੇ।
ਸਾਰੇ ਨਾਲੋਂ ਪਹਿਲਾਂ ਤਾਂ ਮੈਂ ਡਾਕਟਰ ਅਨਿਲ ਭਾਰਦਵਾਜ ਜੀ, ਵਿਕਾਸ ਸੈਣੀ ਜੀ, ਸਾਡੇ ਛੇਰੂ ਜੀ, ਸਾਡੇ ਪੰਜਾਬ ਦੇ ਮਹਾਸਚਿਵ ਸੋਢੀ ਸਾਹਿਬ, ਅਰੋੜਾ ਜੀ, ਮੈਂ ਡਾਕਟਰ ਅਨਿਲ ਭਾਰਦਵਾਜ ਦਾ ਤੇ ਸੈਣੀ ਸਾਹਿਬ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸਮੇਂ-ਸਮੇਂ ਤੇ ਇਹ ਵਪਾਰੀਆਂ ਦੀਆਂ ਜਿਹੜੀਆਂ ਮੰਗਾਂ ਇੱਥੋਂ ਲੈ ਕੇ ਚੰਡੀਗੜ੍ਹ ਜਾਂਦੇ ਨੇ, ਉਹਨਾਂ ਮਸਲਿਆਂ ਨੂੰ ਹੱਲ ਕਰਾਉਂਦੇ ਨੇ। ਇਸੇ ਕੜੀ ਦੇ ਵਿੱਚ ਜਿੱਦਾਂ ਪੰਜਾਬ ਸਰਕਾਰ ਸਾਡੀ ਪਿੱਛੇ ਕਾਫੀ ਸਕੀਮਾਂ ਲਾਗੂ ਕਰ ਚੁੱਕੀ ਹੈ, ਜਿਨ੍ਹਾਂ ਦੇ ਵਿੱਚ ਇਹ ਆਪਣੇ ਸਾਰਿਆਂ ਨਾਲੋਂ ਪਹਿਲਾਂ ਬਿਜਲੀ ਦਾ ਬਿੱਲ ਮਾਫ ਕਰਨਾ, ਉਹਦੇ ਬਾਅਦ ਇੱਕ ਬੱਚਿਆਂ ਲਈ, ਜਿਹੜੇ ਬੱਚੇ ਭਿੱਖ ਮੰਗਦੇ ਸੀਗੇ, ਉਹ ਸਕੀਮ ਜਿਹੜੀ ਹੈ ਪੰਜਾਬ ਦੇ ਵਿੱਚ ਬਹੁਤ ਪਾਪੂਲਰ ਹੋਈ ਸੀਗੀ, ਕਿਉਂਕਿ ਕਈਆਂ ਦੇ ਬੱਚੇ ਚੁੱਕੇ ਜਾਂਦੇ ਸੀਗੇ। ਉਹ ਬੱਚਿਆਂ ਨੂੰ ਜਿਹੜਾ ਜਿਹੜੇ ਮਾਫੀਆ ਤੇ ਲਗਾਮ ਪਾਈ ਹੈ ਪੰਜਾਬ ਸਰਕਾਰ ਨੇ, ਇਸੇ ਕੜੀ ਦੇ ਵਿੱਚ ਹੁਣ ਇਹਨਾਂ ਨੇ ਇੱਕ O T S scheme ਜਿਹੜੀ ਹੈ ਚਾਲੂ ਕੀਤੀ ਹੈ, ਜਿਹਦੇ ਵਿੱਚ ਇੱਕ ਕਰੋੜ ਤੱਕ ਜਿਹੜਾ ਇਹ ਜਿਹਦਾ ਆਪਣੇ ਵਿਆਜ ਹੈ ਉਹ ਮਾਫੀ ਦਿੱਤੀ ਗਈ ਹੈ। ਉਹਦੇ ਨਾਲ ਹੋਰ ਸਾਰੀਆਂ ਸਕੀਮਾਂ ਜਿਹੜੀਆਂ ਸਾਡੇ ਡਾਕਟਰ ਸਾਹਿਬ ਨੇ ਦੱਸੀਆਂ, ਪੰਜਾਬ ਸਰਕਾਰ ਲਾਗੂ ਕਰ ਰਹੀ ਹੈ। ਮੈਂ ਪੰਜਾਬ ਸਰਕਾਰ ਦਾ ਇਹ ਸਕੀਮਾਂ ਲਾਗੂ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦਾ। ਉਮੀਦ ਕਰਦਾ ਪੰਜਾਬ ਸਰਕਾਰ ਵਪਾਰੀਆਂ ਵਾਸਤੇ ਹੋਰ ਵੀ ਸਕੀਮਾਂ ਲੈ ਕੇ ਆਏਗੀ। ਧੰਨਵਾਦ। ਜੈ ਹਿੰਦ, ਜੈ ਭਾਰਤ।
Respectable Doctor Anil Bhardwaj ji, Vikas Saini ji, Sheru ji, L R Sodhi Sahab, Inderjit Gupta ji, Manoj ji, Punjab सरकार की इस O T S scheme दो हज़ार पच्चीस का हम सराहना करते हैं और सरकार का कोई भी कदम जो व्यापारी हित में है, उसकी हम सराहना करते हैं। सरकार की ऐसी सोच, इस तरह की स्कीम्स को लागू करना और इस सरकार की एक नैतिक जिम्मेवारी भी बनती है व्यापारियों के प्रति, क्योंकि व्यापारी सरकार की रीढ़ की हड्डी है। इनका टैक्स स्ट्रक्चर व्यापारियों के थ्रू ही चलता है। जो ये स्कीम O T S दो हज़ार पच्चीस पंजाब गवर्नमेंट लेके आई है प्री जी एस टी केसेस पे, जो वैट और सी एस टी के अंतर्गत जिनके ऑर्डर्स असेसमेंट थर्टीएथ सितंबर दो हज़ार पच्चीस में हो चुके हैं और जो रिलीफ इन्होंने प्रोवाइड किया है पेनल्टीज़ का और इंटरेस्ट का, उसका हम welcome करते हैं। एक ओर जहां हम पंजाब सरकार का शुक्रिया अदा करते हैं, दूसरी ओर अपने व्यापारियों से ये अपील करते हैं कि इस स्कीम का वो बेनिफिट लें जो कि फर्स्ट अक्टूबर दो हज़ार पच्चीस से लेके थर्टी फर्स्ट दिसंबर दो हज़ार पच्चीस तक वैलिड है सर। और ग्यारह हज़ार करोड़, जैसे कि सरकार ने बताया कि ये पेंडिंग था व्यापारियों के प्रति और चौंतीस सौ करोड़ से ये कंक्लूड कर रहे हैं, तो व्यापारियों को इस चीज़ का भी लाभ ज़रूर लेना चाहिए। और सरकार से मैं ये अपेक्षा करता हूँ कि भविष्य में भी ऐसी पॉलिसीज़ को फोकस करें जो व्यापारी हित में हो। एक बार फिर डॉक्टर अनिल भारद्वाज साहब का और उनकी टीम का बहुत बहुत शुक्रिया सर।
ਰਿਸਪੈਕਟਡ ਡਾਕਟਰ ਭਾਰਦਵਾਜ ਜੀ, ਸੈਣੀ ਸਾਹਿਬ, ਸ਼ੇਰੂ ਜੀ, ਇੰਦਰਜੀਤ ਜੀ, ਭੁਪਿੰਦਰ ਜੀ ਔਰ ਮਨੋਜ ਜੀ, I really appreciate on the behalf of Punjab Pradesh ਵਪਾਰ ਮੰਡਲ ਕਿ ਸਰਕਾਰ ਨੇ ਜੋ ਇਹ O T S scheme, ਕੁਝ ਕੇਸਸ ਜਿਹੜੇ ਰਹਿ ਗਏ ਸੀਗੇ ਵੈਟ ਤੇ ਜੀ C S T ਤੋਂ ਬਾਅਦ ਦੇ, ਉਹਨਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਵਪਾਰੀਆਂ ਦੀ ਇਹ ਇੱਕ ਵਾਰ ਫਿਰ ਬਾਂਹ ਫੜੀ ਹੈ ਔਰ ਇਹ ਅਪੀਲ ਕਰਦਾ ਵਾਂ ਸਾਰੇ ਵਪਾਰੀਆਂ ਨੂੰ, ਜਿਨ੍ਹਾਂ ਦੇ ਕੇਸਿਸ ਕਾਫੀ ਕੋਰਟਾਂ 'ਚ ਵੀ ਲੱਗੇ ਨੇ, ਅਪੀਲਾਂ ਵੀ ਲੱਗੀਆਂ ਨੇ, ਤੇ ਹੁਣ ਮੌਕਾ ਹੈ ਕਿ ਉਹ ਆਪਣੇ ਜਿਹੜੇ ਕੇਸ ਜਿਹੜੇ ਆ ਨਿਪਟਾ ਲੈਣ, ਕਿਉਂਕਿ ਸਰਕਾਰ ਨੇ ਬਹੁਤ ਵੱਡੀ ਰਾਹਤ ਦਿੱਤੀ ਹੈ। ਇਹ ਇੱਕ ਅਕਤੂਬਰ ਤੋਂ ਇਹ ਜਿਹੜੀ ਸਕੀਮ ਜਿਹੜੀ ਉਹ ਲਾਗੂ ਹੋ ਰਹੀ ਹੈ। ਬਾਕੀ ਡਿਟੇਲ ਜਿਹੜੀ ਆ ਉਹ ਸਾਰੇ ਮੇਰੇ ਜਿੰਨੇ ਵੀ ਇੱਥੇ ਰਿਸਪੈਕਟਡ ਲੋਕ ਬੈਠੇ ਨੇ ਅ, ਦੱਸ ਦਿੱਤੀ ਹੈ। ਮੈਂ ਉਹ ਜ਼ਿਆਦਾ ਅਕੋਰਡਿੰਗਲੀ ਨਹੀਂ ਦੱਸਣਾ ਚਾਹਾਂਗਾ, ਪਰ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਮਾਨ ਸਰਕਾਰ ਦਾ ਕਿ ਉਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਪੰਜਾਬ ਪ੍ਰਦੇਸ਼ ਵੱਲੋਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ ਔਰ ਨਾਲ ਹੀ ਅਪੀਲ ਕਰਦਾ ਕਿ ਜਿਹੜੇ ਲੋਕ ਰਹਿ ਗਏ ਨੇ, ਉਹ ਇਸ ਸਕੀਮ ਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਲਾਗੂ ਕਰਨ। ਨਾਲ ਹੀ ਮੈਂ ਡਾਕਟਰ ਭਾਰਦਵਾਜ ਜੀ ਦਾ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਇਹ ਸਮੇਂ-ਸਮੇਂ ਦੇ ਆਉਣ ਤੇ ਪਠਾਨਕੋਟ ਦੇ ਵਪਾਰੀਆਂ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਆਉਣ ਵਾਲੀਆਂ ਸਕੀਮਾਂ ਤੇ ਜੋ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ, ਉਹਨਾਂ ਬਾਰੇ ਸਾਨੂੰ ਦੱਸਦੇ ਨੇ। I thankful to Doctor Bhardwaj ji.